ਭੈਣਾਂ ਤੇ ਹੋਰ ਵੀ ਜੋ ਪਤਵੰਤੇ ਸੱਜਣ ਹੈ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੀਬਾ ਪਵਿੱਤਰ ਕੌਰ ਜੀ, ਜੋ ਅੱਜ ਆਪ ਜੀ ਦੀ ਕਚਹਿਰੀ ਦੇ ਵਿੱਚ ਆਏ ਹੈ। ਆਓ ਪਹਿਲਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੋਣਾ ਹੈ ਕਿ ਚੋਣਾਂ ਸ਼ੁਰੂ ਹੋ ਚੁੱਕੀਆਂ ਤੇ ਵੱਖ-ਵੱਖ ਪਾਰਟੀਆਂ ਆਪਣਾ ਆਪਣਾ ਰਿਪੋਰਟ ਕਾਰਡ ਲੈ ਕੇ, ਯਾਨੀ ਕਿ ਪੇਪਰ ਲੈ ਕੇ ਤੁਹਾਡੇ ਕੋਲੇ ਪਾਸ ਕਰਾਉਣ ਨੂੰ ਆ ਗਈਆਂ ਕਿ ਤੁਸੀਂ ਚੈੱਕ ਕਰੋ ਤੇ ਉਹਨਾਂ ਨੂੰ ਨੰਬਰ ਦੇਵੋ। ਤੁਸੀਂ ਸਾਰਿਆਂ ਨੇ ਪਿਛਲੀ ਲੋਕ ਸਭਾ ਚੋਣਾਂ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਸਿਰਫ ਔਰ ਸਿਰਫ ਡੇਢ ਸਾਲ ਦਾ ਸਮਾਂ ਬਚਿਆ ਸੀ, ਉਦੋਂ ਤੁਸੀਂ ਸਾਰੇ ਜਾਗਦੀ ਜ਼ਮੀਰਾਂ ਵਾਲਿਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਜੋ ਕਿ ਕੌਮ ਦੇ ਜਰਨੈਲ ਹੈ, ਉਹਨਾਂ ਨੂੰ ਸੰਗਰੂਰ ਦਾ ਜਰਨੈਲ ਬਣਾ ਕੇ ਦੇਸ਼ ਦੀ ਲੋਕ ਸਭਾ ਦੇ ਵਿੱਚ ਭੇਜਿਆ ਸੀ। ਤੁਸੀਂ ਖਾਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਜਿਤਾਇਆ, ਤੁਸੀਂ ਇਹਦੇ ਨਾਲ ਨਾਲ ਬਾਨਵੇਂ ਐਮਐਲਏ ਨੂੰ ਤੇ ਦੋ ਸੂਬਿਆਂ ਦੇ ਮੁੱਖ ਮੰਤਰੀ ਨੂੰ ਹਰਾਇਆ। ਜਦੋਂ ਜਦੋਂ ਵੀ ਕਿਤੇ ਵੀ ਅਹੰਕਾਰ ਤੋੜਨ ਵਾਲਿਆਂ ਦਾ ਤੇ ਅਣਖੀ ਬੰਦਿਆਂ ਦਾ ਨਾਮ ਆਏਗਾ, ਉਸ ਵੇਲੇ ਸੰਗਰੂਰ ਦਾ ਨਾਮ ਸਭ ਤੋਂ ਉੱਪਰ ਗਿਣਿਆ ਜਾਏਗਾ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਡੇਢ ਸਾਲ ਦੇ ਵਿੱਚ, ਸਿਰਫ ਔਰ ਸਿਰਫ ਡੇਢ ਸਾਲ, ਜਦ ਕਿ ਲੋਕ ਸਭਾ ਦਾ ਜਿਹੜਾ ਐਮਪੀ ਹੁੰਦਾ ਉਹਨੂੰ ਪੰਜ ਸਾਲ ਮਿਲਦੇ, ਪਰ ਜਿਮਨੀ ਚੋਣਾਂ ਦੇ ਵਿੱਚ ਸਾਨੂੰ ਡੇਢ ਸਾਲ ਮਿਲਿਆ ਤੇ ਡੇਢ ਸਾਲ ਦੇ ਵਿੱਚ ਸਾਢੇ ਸੱਤ ਕਰੋੜ ਇਖਤਿਆਰੀ ਫੰਡ ਸਾਨੂੰ ਸਰਕਾਰ ਵੱਲੋਂ ਮਿਲਿਆ। ਉਹ ਸਾਰੇ ਦਾ ਸਾਰਾ ਫੰਡ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਵਰਤਿਆ ਗਿਆ। ਹੁਣ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਇੱਕ ਹਜ਼ਾਰ ਪਿੰਡ ਆਂਦਾ, ਇੱਕ ਹਜ਼ਾਰ ਪਿੰਡ ਤੇ ਅਠਾਰਾਂ ਕਸਬੇ। ਜੇਕਰ ਅਸੀਂ ਸਾਢੇ ਸੱਤ ਕਰੋੜ ਨੂੰ ਇੱਕ ਹਜ਼ਾਰ ਨਾਲ ਵੰਡਣਾ ਹੋਵੇ, ਰੇਸ਼ੋ ਕੱਢਣੀ ਹੋਵੇ, ਤੇ ਪਚੱਤਰ ਪਚੱਤਰ ਸੌ ਰੁਪਈਆ ਇੱਕ ਪਿੰਡ ਨੂੰ ਆਂਦਾ। ਹੁਣ ਸਮਾਂ, ਸਾਧ ਸੰਗਤ ਜੀ, ਬਹੁਤ ਘੱਟ ਹੈਗਾ ਸੀ ਤੇ ਕੰਮ ਬਹੁਤ ਜ਼ਿਆਦਾ ਸੀ, ਲੋਕਾਂ ਨੂੰ ਉਮੀਦਾਂ ਬਹੁਤ ਜ਼ਿਆਦਾ ਸੀ। ਲੋਕਾਂ ਨੂੰ ਇਹ ਸੀ ਕਿ ਇਹ ਬਦਲ ਦੇਗਾ। ਇਹਨਾਂ ਨੇ ਬਦਲਿਆ ਕਿਉਂਕਿ ਇਹਨਾਂ ਕੋਲੇ ਸਮਾਂ ਤੇ ਘੱਟ ਸੀ, ਪਰ ਇਹਨਾਂ ਨੇ ਆਪਦਾ ਇਖਤਿਆਰੀ ਫੰਡ ਪੂਰਾ ਵਰਤਿਆ, ਸਾਢੇ ਸੱਤ ਕਰੋੜ। ਫਿਰ ਇਹਨਾਂ ਨੂੰ ਇਨਾਮ ਵਜੋਂ ਜੋ ਰਾਸ਼ੀ ਮਿਲੀ ਡੇਢ ਕਰੋੜ ਰੁਪਏ ਦੀ, ਉਹ ਵੀ ਇਹਨਾਂ ਨੇ ਆਪਦੇ ਲੋਕ ਸਭਾ ਹਲਕੇ ਦੇ ਵਿੱਚ ਵਰਤੀ। ਇਸ ਤੋਂ ਇਲਾਵਾ ਉਹਨਾਂ ਨੇ ਸੰਗਰੂਰ ਦੀਆਂ ਉਹਨਾਂ ਦੀਆਂ ਪ੍ਰਾਪਤੀਆਂ ਹੈਗੀਆਂ ਕਿ ਉਹਨਾਂ ਨੇ ਡੇਢ ਸੌ ਕਰੋੜ ਰੁਪਏ ਤੋਂ ਉੱਪਰ ਬਿਜਲੀ ਦਾ ਨਵੀਨੀਕਰਨ ਵਾਸਤੇ, ਇੱਕ ਵੀ ਤਾਰ ਇੱਕ ਵੀ ਤਾਰ ਬਾਹਰ ਲਟਕਦੀ ਨਜ਼ਰ ਨਹੀਂ ਆਏਗੀ, ਸਾਰੀਆਂ ਅੰਡਰਗਰਾਉਂਡ ਹੋਣਗੀਆਂ। ਤੇ ਤੁਹਾਡੀ ਸਿਹਤ ਲਈ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿੱਥੇ ਇਹ ਤਾਰਾਂ ਬਦਲੀ ਜਾਣੀਆਂ, ਉੱਥੇ ਹੀ ਨਾਲ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਬਰਨਾਲੇ ਦੇ ਵਿੱਚ ਵੱਡਾ ਮਲਟੀ ਸਪੈਸ਼ਲਿਟੀ ਹਸਪੀਟਲ ਖੁੱਲਣ ਜਾ ਰਿਹਾ ਹੈਗਾ। ਤੁਹਾਡੇ ਜਰਨੈਲ ਦੀਆਂ ਇਹ ਉਪਲਬਧੀਆਂ ਹੈਗੀਆਂ। ਤੁਹਾਡਾ ਉਹ ਜਰਨੈਲ ਜਿਨੇ ਅੱਜ ਤੱਕ ਕਦੀ ਵੀ ਜ਼ੁਲਮ ਦੇ ਅੱਗੇ ਈਨ ਨਹੀਂ ਮੰਨੀ। ਤੁਸੀਂ ਕਦੀ ਦੱਸੋ, ਕਿਸੇ ਨੂੰ ਨੌਕਰੀ ਮਿਲੀ ਹੋਵੇ, ਚਾਹੇ ਉਹ ਬਿਜਲੀ ਵਿਭਾਗ ਦੇ ਵਿੱਚ ਹੋਵੇ, ਚਾਹੇ ਉਹ ਕਿਸੇ ਵਿਭਾਗ ਦੇ ਵਿੱਚ ਵੀ ਹੋਵੇ, ਕਿਆ ਉਹ ਆਪਣੀ ਨੌਕਰੀ ਛੱਡਦਾ? ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਜਦੋਂ ਸਾਡੇ ਪ੍ਰਾਣਾਂ ਤੋਂ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਉਹਨਾਂ ਨੇ ਆਪ ਦੀ ਆਈਪੀਐਸ ਦੀ ਨੌਕਰੀ, ਜਿਹੜੀ ਕਿ ਯੂਪੀਐਸਸੀ ਦਾ ਐਗਜ਼ਾਮ ਕਲੀਅਰ ਕਰਕੇ, ਜਿੱਥੇ ਚਾਰ ਚਾਰ ਲੱਖ ਬੱਚਾ ਪੇਪਰ ਦਿੰਦਾ, ਉਹਨੂੰ ਕਲੀਅਰ ਕਰਕੇ ਨੌਕਰੀ ਲੱਗੇ ਸੀ ਤੇ ਬਤੌਰ ਡੀਆਈਜੀ ਉਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਸੀ, ਨਿੱਘ ਮਾਣ ਸਕਦੇ ਸੀ। ਅੱਜ ਉਹਨਾਂ ਦੀ ਬੇਟੀ, ਉਹਨਾਂ ਦੀ ਧੀ ਰਾਣੀ ਸਾਡੇ ਵਿੱਚ ਬੈਠੀ ਹੋਈ ਹੈ। ਇਹ ਇਹਨਾਂ ਨੂੰ ਪੁੱਛ ਕੇ ਦੇਖੋ ਕਿ ਇਹਨਾਂ ਨੇ ਕੀ ਕੀ ਸੰਤਾਪ ਹੰਢਾਇਆ ਕਿ ਇੱਕ ਡੀਆਈਜੀ ਹੋਵੇ ਤੇ ਉਸ ਤੋਂ ਬਾਅਦ ਉਹ ਜੇਲ੍ਹਾਂ ਦੇ ਵਿੱਚ ਹੋਵੇ। ਇਹਨਾਂ ਨੂੰ ਪੁੱਛੋ, ਇਹ ਪਰਿਵਾਰਾਂ ਨੇ ਕਿੱਥੇ ਕਿੱਥੇ ਜਾ ਕੇ ਆਪਣੇ ਪਿਤਾ ਜੀ ਨੂੰ ਮਿਲੇ, ਕਦੀ ਜੇਲ੍ਹਾਂ ਦੇ ਵਿੱਚ, ਕਦੀ ਬਖਸ਼ੀ ਖਾਨੇ ਦੇ ਵਿੱਚ। ਜਿਨ੍ਹਾਂ ਨੇ ਪੂਰਾ ਸੂਰਾ ਰਾਜ ਭਾਗ ਭੋਗਣ ਦਾ ਮੌਕਾ ਸੀ, ਉਹਨਾਂ ਨੇ ਜਦੋਂ ਸਾਡੇ ਪੰਥ ਤੇ ਹਮਲਾ ਹੋਇਆ, ਉਸੇ ਵੇਲੇ ਉਹਨਾਂ ਨੇ ਨੌਕਰੀ ਨੂੰ ਠੁਕਰਾਤਾ। ਪਰ ਉਹ ਅਕਾਲ ਪੁਰਖ ਵੀ ਬੇਅੰਤ ਹੈ, ਜਿਹੜਾ ਉਹਦੀ ਰਜ਼ਾ ਦੇ ਵਿੱਚ ਚੱਲਦਾ, ਫਿਰ ਉਹਨੂੰ ਥੱਲੇ ਨਹੀਂ ਪੈਣ ਦਿੰਦਾ। ਤੁਸੀਂ ਦੇਖੋ, ਜਦੋਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ, ਸਜ਼ਾ ਇਹਨਾਂ ਨੂੰ ਸੁਣਾਤੀ, ਫਿਰ ਸਰਦਾਰ ਮਾਨ ਨੇ ਫੈਸਲਾ ਲਿੱਤਾ, ਅਕਾਲ ਪੁਰਖ ਨੇ ਕਲਾ ਵਰਤੀ, ਤੁਹਾਡੇ ਵਰਗੇ ਜਰਨੈਲਾਂ ਨੇ ਕਮਾਲ ਕਰਤੀ। ਖਡੂਰ ਸਾਹਿਬ ਹਲਕੇ ਤੋਂ ਵੋਟਾਂ ਪਾ ਕੇ ਇਤਿਹਾਸ ਸਿਰਜਤਾ ਕਿ ਜਿਹਨੂੰ ਤੁਸੀਂ ਸਜ਼ਾ ਦਿੱਤੀ, ਉਹਨੂੰ ਦੇਸ਼ ਦੀ ਲੋਕ ਸਭਾ ਦੇ ਵਿੱਚ ਭੇਜਤਾ ਤੁਹਾਡੇ ਵਰਗੇ ਜਰਨੈਲਾਂ ਨੇ। ਉਸ ਤੋਂ ਬਾਅਦ ਤੁਹਾਡੇ ਵਰਗੇ ਜਰਨੈਲਾਂ ਨੇ ਹੀ ਸੰਗਰੂਰ ਦੇ ਵਿੱਚ ਇਤਿਹਾਸ ਸਿਰਜਿਆ ਤੇ ਦੇਸ਼ ਦੇ ਵਿੱਚ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਚਾਹੁੰਦੇ ਸਰਦਾਰ ਮਾਨ, ਜਦੋਂ ਵੀਪੀ ਸਿੰਘ ਹੋਰਾਂ ਨੇ ਉਹਨਾਂ ਨੂੰ ਆਫਰਾਂ ਕੀਤੀਆਂ ਤੇ ਉਹ ਕਈ ਕੰਮ ਕਰ ਸਕਦੇ ਸੀ, ਆਪਣਾ ਪੰਜਾਬ ਦੇ ਸੂਬੇ ਨੂੰ ਚਲਾ ਸਕਦੇ ਸੀ, ਮੁੱਖ ਮੰਤਰੀ ਦਾ ਅਹੁਦਾ, ਪਰ ਉਹਨਾਂ ਨੇ ਕਿਹਾ, ਮੈਂ ਬੱਚਿਆਂ ਦਾ ਸ਼ਿਕਾਰ ਖੇਡਣਾ ਨਹੀਂ, ਮੈਂ ਤੇ ਉਹ ਗੱਲ ਕਰੂੰਗਾ ਜੋ ਸਹੀ ਹੈ। ਉਹਨਾਂ ਨੇ ਉਹ ਅਹੁਦਾ ਵੀ ਠੁਕਰਾਤਾ। ਤੁਸੀਂ ਦੇਖੋ, ਸਰਦਾਰ ਮਾਨ ਜਦੋਂ ਬਾਰਡਰ ਖੁੱਲਣ ਦੀ ਗੱਲ ਕਰਦੇ ਆ, ਉਦੋਂ ਤੇ ਉਹਨਾਂ ਨੂੰ ਕੀ ਕਿਹਾ ਜਾਂਦਾ? ਉਦੋਂ ਉਹਨਾਂ ਨੂੰ ਕਿਹਾ ਜਾਂਦਾ ਵੱਖਵਾਦੀ, ਉਦੋਂ ਉਹਨਾਂ ਨੂੰ ਕਿਹਾ ਜਾਂਦਾ ਖਾਲਿਸਤਾਨੀ, ਪਰ ਅੱਜ ਸੱਤਾ ਦੇ ਵਿੱਚ ਬੈਠੀ ਆਮ ਆਦਮੀ ਪਾਰਟੀ ਗੱਲ ਕਰਦੀ ਆ ਬਾਰਡਰਾਂ ਦੀ। ਬਾਰਡਰ ਜਿਹੜੇ ਹੁੰਦੇ ਆ, ਉਹ ਸਾਡੇ ਇਕਨੋਮਿਕਲ ਕੋਰੀਡੋਰ ਹੁੰਦੇ ਆ। ਸਾਡਾ ਜਿਸ ਜਿਸ ਦੇਸ਼ਾਂ ਦੇ ਬਾਰਡਰ ਨਹੀਂ ਖੁੱਲੇ, ਤੁਸੀਂ ਯਾਦ ਰੱਖਿਓ ਭਰਾਵੋ, ਉਹ ਸੂਬੇ ਤਬਾਹ ਹੋ ਗਏ। ਜਦੋਂ ਯੂਪੀ ਦੇ ਨਾਲ ਲੱਗਦੇ ਬਾਰਡਰ ਖੁੱਲ ਸਕਦੇ ਆ, ਜਦੋਂ ਨੇਪਾਲ ਦੇ ਨਾਲ ਲੱਗਦੇ ਬਾਰਡਰ ਖੁੱਲ ਸਕਦੇ ਆ, ਫਿਰ ਸਾਡੇ ਬਾਰਡਰਾਂ ਨੂੰ ਕੀ ਹੈ? ਕਿਸ ਕਰਕੇ? ਕਿ ਤਾਂ ਕਿ ਪੰਜਾਬ ਦਾ ਸੂਬਾ ਪੂਰੀ ਤਰ੍ਹਾਂ ਬਰਬਾਦ ਹੋ ਜਾਵੇ, ਇਸ ਕਰਕੇ ਤੁਹਾਡੇ ਬਾਰਡਰ ਨਹੀਂ ਖੁੱਲਦੇ ਪਏ। ਤੁਹਾਡੀ ਕਣਕ, ਤੁਹਾਡਾ ਸਮਾਨ ਗੁਜਰਾਤ ਬੰਦਰਗਾਹ ਰਾਹੀਂ ਬਾਹਰਲੇ ਸੂਬਿਆਂ 'ਚ ਜਾਂਦਾ। ਜੇਕਰ ਸਾਡੇ ਬਾਰਡਰ ਖੁੱਲੇ ਹੋਣਗੇ ਤੇ ਸਾਡੇ ਮੁੰਡੇ ਮਿਹਨਤ ਕਰਨਗੇ, ਸਾਡੇ ਆੜਤੀਏ ਸਮਾਨ ਭੇਜਣਗੇ ਤੇ ਸਾਡਾ ਸੂਬਾ ਖੁਸ਼ਹਾਲ ਹੋ ਜਾਏਗਾ। ਪਰ ਸੂਬੇ ਦੇ ਉੱਤੇ ਲੋਕਾਂ ਦੀ ਮਾੜੀ ਅੱਖ ਹੈ, ਉਹ ਚਾਹੁੰਦੇ ਨਹੀਂ ਕਿ ਤੁਹਾਡਾ ਸੂਬਾ ਪੁੰਗਰ ਜਾਵੇ। ਤੁਸੀਂ ਗੌਰ ਕਰੋ, ਸੰਤਾਲੀ ਤੋਂ ਬਾਅਦ ਕੀ ਕੀ ਨਹੀਂ ਝੱਲਿਆ ਸੀ ਲੋਕਾਂ ਨੇ। ਇੱਕ ਪੂਰੀ ਪੀੜ੍ਹੀ ਦੇਸ਼ ਦੀ ਵੰਡ ਨੇ ਖਾ ਲਈ, ਐਡਾ ਨਰਸੰਹਾਰ ਹੋਇਆ, ਇੱਕ ਪੂਰੀ ਪੀੜ੍ਹੀ ਦੇਸ਼ ਦੀ ਵੰਡ ਨੇ ਖਾ ਲਈ, ਦੂਜੀ ਪੀੜ੍ਹੀ ਪੁਲਿਸ ਦੇ ਝੂਠੇ ਮੁਕਾਬਲਿਆਂ ਨੇ ਖਾ ਲਈ ਤੇ ਤੀਜੀ ਪੀੜ੍ਹੀ ਜਹਾਜ਼ੇ ਚੜ ਗਈ, ਜਿਹਦੇ ਕੋਲ ਰਾਹ ਹੀ ਕੋਈ ਨਹੀਂ ਸੀ, ਤੇ ਚੌਥੀ ਪੀੜ੍ਹੀ ਵੀਰੋ ਨਸ਼ਿਆਂ ਦੀ ਗਰਤ ਦੇ ਵਿੱਚ ਚਲ ਗਈ। ਉਹ ਕਿੱਥੇ ਜਾਂਦੇ, ਕਿਹਦੇ ਨਾਲ ਗੱਲ ਕਰਦੇ? ਉਹਨਾਂ ਕੋਲੇ ਕੋਈ ਵੀ ਨਹੀਂ ਸੀ। ਸਰਕਾਰਾਂ ਗੱਲ ਸੁਣਨ ਨੂੰ ਨਹੀਂ ਤਿਆਰ ਹੈਗੀਆਂ ਸੀ। ਉਹੀ ਸਰਕਾਰਾਂ, ਉਹੀ ਬੰਦੇ। ਤੁਸੀਂ ਥੱਕ ਚੁੱਕੇ ਸੀ, ਅੱਕ ਚੁੱਕੇ ਸੀ। ਤੁਹਾਨੂੰ ਨਜ਼ਰ ਆਇਆ ਕਿ ਹਾਂ ਭਾਈ, ਕੀ ਕਰੀਏ? ਦੋਨੋਂ ਸਰਕਾਰਾਂ ਵਾੜੀਆਂ ਬੰਨੀਆਂ ਹੋਈਆਂ ਸੀ। ਇੱਕ ਕਹਿੰਦਾ ਸੀ ਹੁਣ ਤੇਰੀ ਵਾਰੀ, ਇੱਕ ਕਹਿੰਦਾ ਸੀ ਹੁਣ ਮੇਰੀ ਵਾਰੀ। ਫੇਰ ਬਦਲਾਵ ਆਇਆ। ਬਦਲਾਵ ਨੇ ਕਿਹਾ ਕਿ ਮੈਂ ਆਮ ਆਦਮੀ। ਸਾਨੂੰ ਤੇ ਭਾਈ ਹੁਣ ਆਮ ਆਦਮੀ ਵੀ ਆਪਣੇ ਆਪ ਨੂੰ ਕਹਿਣ ਲੱਗਿਆ ਡਰ ਲੱਗਦਾ। ਜੇਕਰ ਕਿਸੇ ਨੂੰ ਬਦਲਾਵ ਦੀ ਗੱਲ ਕਰੀਏ ਤਾਂ ਡਰ ਲੱਗਦਾ, ਉਹ ਐ ਨਾ ਸਮਝ ਬੈਠ ਕਿ ਝਾੜੂ ਵਾਲੇ ਆ ਗਏ ਆ। ਬਦਲਾਵ ਸ਼ਬਦ ਵੀ ਇਹਨਾਂ ਨੇ ਖਤਮ ਕਰਤਾ, ਆਮ ਆਦਮੀ ਵੀ ਖਤਮ ਕਰਤਾ। ਤੁਸੀਂ ਲੱਗਿਆ ਤੁਹਾਨੂੰ ਕਿ ਨਹੀਂ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਤੁਸੀਂ ਵੀ ਆਮ ਹੋ, ਮੈਂ ਵੀ ਆਮ ਹੈ, ਤੇ ਹੁਣ ਤੁਹਾਡੀ ਸਰਕਾਰ ਬਣੇਗੀ। ਪਰ ਤੁਸੀਂ ਗੌਰ ਕਰੋ, ਉਹਨਾਂ ਨੇ ਬੰਦੇ ਕਿੱਥੋਂ ਲਿਆਂਦੇ? ਉਹੀ ਕਾਂਗਰਸ ਦੇ ਐਮਐਲਏ, ਉਹੀ ਵਿੱਚੋਂ ਅਕਾਲੀਆਂ ਦੇ ਐਮਐਲਏ, ਉਹੀ ਚੱਕ ਕੇ ਇਹਨਾਂ ਨੇ ਸਰਕਾਰ ਬਣਾਤੀ। ਉਹਨਾਂ ਨੇ ਕਿਹਾ ਕਿ ਨਸ਼ਾ ਖਤਮ ਕਰਾਂਗੇ, ਪਰ ਤੁਸੀਂ ਗੌਰ ਕਰਿਓ, ਉਹਨਾਂ ਨੇ ਕੋਈ ਨਸ਼ਾ ਨਹੀਂ ਖਤਮ ਕੀਤਾ। ਉਹਨਾਂ ਨੇ ਕਿਹਾ ਵੀਆਈਪੀ ਕਲਚਰ ਖਤਮ ਕਰਾਂਗੇ, ਉਹ ਉਹ ਵੀ ਖਤਮ ਨਹੀਂ ਹੋਇਆ, ਸਗੋਂ ਉਲਟਾ ਵੀਵੀਆਈਪੀ ਕਲਚਰ ਸ਼ੁਰੂ ਹੋ ਗਿਆ। ਫਿਰ ਉਹਨਾਂ ਨੇ ਕਿਹਾ ਬੀਬੀਆਂ ਦੇ ਖਾਤੇ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਈਆ ਪਾਵਾਂਗੇ। ਪਰ ਤੁਸੀਂ ਦੇਖੋ, ਅੱਜ ਛੱਬੀ ਮਹੀਨੇ ਹੋ ਗਏ ਆ, ਅੱਜ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਜਿਹੜੀਆਂ ਅਣਖ ਵਾਲੀਆਂ ਬੀਬੀਆਂ ਆਈਆਂ, ਉਹਨਾਂ ਦਾ ਕੱਲੀ ਕੱਲੀ ਬੀਬੀ ਦਾ ਪੰਜਾਬ ਸਰਕਾਰ ਵੱਲ ਛੱਬੀ ਛੱਬੀ ਹਜ਼ਾਰ ਰੁਪਈਆ ਖੜਾ ਹੋ ਗਿਆ। ਜੇਕਰ ਅੱਜ ਕੋਈ ਵੀ ਬੀਬੀ ਉੱਠ ਪੈਂਦੀ ਆ ਕਿ ਹਾਂਜੀ, ਹਰ ਬੀਬੀ ਨੂੰ ਛੱਬੀ ਹਜ਼ਾਰ ਰੁਪਈਆ ਅੱਜ ਦੇ ਹਿਸਾਬ ਨਾਲ ਦਿੱਤਾ ਜਾਵੇ, ਤੇ ਪੂਰੇ ਦਾ ਪੂਰਾ ਸੂਬਾ ਕਰਜ਼ੇ ਤੋਂ ਹੀ ਨਾ ਬਾਹਰ ਆ ਸਕੇ। ਸੋ ਇਹ ਲੋਕਾਂ ਨੇ ਝੂਠ ਬੋਲ ਕੇ ਤੁਹਾਡੇ ਨਾਲ ਸਰਕਾਰਾਂ ਬਣਾਈਆਂ। ਪਹਿਲਾਂ ਵੀ ਲੋਕੀ ਝੂਠ ਬੋਲਦੇ ਸੀ। ਪਹਿਲਾਂ ਕਹਿੰਦੇ ਸੀ, ਕਾਂਗਰਸ ਕਹਿੰਦੀ ਸੀ, ਗਰੀਬੀ ਹਟਾਓ, ਗਰੀਬ ਬਚਾਓ। ਤੁਸੀਂ ਦੱਸੋ, ਗਰੀਬੀ ਹਟੀ? ਕਦੀ ਨਹੀਂ ਹਟੀ। ਫਿਰ ਅਕਾਲੀ ਦਲ ਆਇਆ, ਬਾਦਲ, ਉਹਨਾਂ ਨੇ ਨਾਰਾ ਲਾਇਆ ਕਿ ਪੰਥ ਖਤਰੇ 'ਚ ਹੈ। ਤੁਸੀਂ ਵੀ ਪੰਥ ਨੂੰ ਪਿਆਰ ਕਰਦੇ ਸੀ, ਮੈਂ ਵੀ ਪੰਥ ਨੂੰ ਪਿਆਰ ਕਰਦਾ ਸੀ, ਅਸੀਂ ਸਾਰੇ ਪੰਥ ਨੂੰ ਪਿਆਰ ਕਰਦੇ ਸੀ। ਤੁਸੀਂ ਸਾਰਿਆਂ ਨੇ ਸਰਕਾਰਾਂ ਬਣਾਤੀਆਂ, ਉਹਨਾਂ ਨੂੰ ਵੀ ਮੌਕਾ ਦਿੱਤਾ, ਪਰ ਉਲਟਾ ਪੰਥ ਹੋਰ ਇਹਨਾਂ ਨੇ ਖਤਰੇ 'ਚ ਲਿਆਤਾ। ਇਹਨਾਂ ਨੇ ਬੇਅਦਬੀਆਂ ਦੀਆਂ ਐਸੀ ਝੜੀ ਲੱਗੀ, ਉਹ ਕਦੀ ਕਾਬੂ ਨਹੀਂ ਆਈ। ਅੱਜ ਤੁਹਾਡੇ ਲੋਕ ਸਭਾ ਹਲਕੇ ਦੇ ਵਿੱਚ ਭੁਲੱਥ ਤੋਂ ਉਸ ਪਾਰਟੀ ਦਾ, ਜਿਸ ਪਾਰਟੀ ਨੇ ਨਰਸੰਹਾਰ ਕੀਤਾ, ਚੁਰਾਸੀ ਵੇਲੇ ਸ਼ਿਕਾਰ ਕੀਤਾ, ਚੁਰਾਸੀ ਸਾਡੇ ਪ੍ਰਾਣਾਂ ਤੋਂ ਪਿਆਰੇ ਅਕਾਲ ਤਖਤ ਸਾਹਿਬ ਨੂੰ ਢਾਇਆ, ਅੱਜ ਉਸ ਪਾਰਟੀ ਦਾ ਕੈਂਡੀਡੇਟ ਤੁਹਾਡੇ ਵਿੱਚ ਵਿਚਰਦਾ ਤੇ ਉਹਨੇ ਸਰਦਾਰ ਮਾਨ ਨੂੰ ਉਸ ਮਿੱਠੇ ਲੁੱਚੇ ਨੇ ਕੀ ਕਿਹਾ? ਕਹਿੰਦਾ, ਮੈਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਇੱਜ਼ਤ ਕਰਦਾ, ਪਰ ਜੇਕਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮੈਂ ਇੱਜ਼ਤ ਕਰਦਾ, ਪਰ ਨਾਲ ਇਹ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਕਹਿੰਦਾ ਕੋਈ ਹੋਰ ਕਿਉਂ ਨਹੀਂ ਬਣ ਗਏ, ਤੇਰਾਂ ਐਮਪੀ ਹੋਰ ਕਿਉਂ ਨਹੀਂ ਬਣਾਤੇ? ਮੈਂ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਕਿ ਸਰਦਾਰ ਮਾਨ ਨੇ ਕੌਮ ਲਈ, ਪੰਥ ਲਈ ਜੇਲ੍ਹ ਕੱਟੀ। ਸੁਖਪਾਲ ਸਿੰਘ ਖਹਿਰਿਆ, ਤੇਰੇ ਵਾਂਗੂ ਐਨਡੀਪੀਐਸ ਦੇ ਵਿੱਚ ਜੇਲ੍ਹ ਨਹੀਂ ਕੱਟੀ। ਅਸੂਲਾਂ ਵਾਲੇ ਬੰਦੇ ਆਓ, ਕਦੀ ਅੱਜ ਤੱਕ ਉਹਨਾਂ ਤੇ ਕੋਈ ਭ੍ਰਸ਼ਟਾਚਾਰ ਦਾ ਆਰੋਪ ਨਹੀਂ ਲੱਗਿਆ। ਜਿੱਥੇ ਜਿੱਥੇ ਜ਼ੁਲਮ ਹੋਇਆ, ਉੱਥੇ ਉੱਥੇ ਆਵਾਜ਼ ਚੁੱਕੀ। ਸੋ ਗੱਲਾਂ ਬਹੁਤ ਸਾਰੀਆਂ, ਬੁਲਾਰੇ ਬਹੁਤ ਸਾਰੇ ਆ ਤੇ ਇਹਨਾਂ ਨੇ ਵੀ ਅੱਗੇ ਗੱਲਾਂ ਕਰਨੀਆਂ। ਮੈਂ ਤੇ ਅੱਜ ਆਪਣੀਆਂ ਮਾਤਾਵਾਂ ਨੂੰ ਦੇਖ ਰਿਹਾ, ਭੈਣਾਂ ਨੂੰ ਦੇਖ ਰਿਹਾ। ਇਹ ਉਹੀ ਪਿੰਡ ਦੀ ਸੱਥ ਹੈ, ਉਹੀ ਬੀਬੀਆਂ, ਇਹ ਉਹ ਲੋਕ ਹੈ ਜਿਨ੍ਹਾਂ ਦੀ ਅੱਖਾਂ ਦੇ ਹੰਝੂ ਹੱਲੇ ਤੱਕ ਨਹੀਂ ਸੁੱਕੇ, ਜਿਨ੍ਹਾਂ ਨੇ ਸੰਤਾਪ ਝੱਲਿਆ। ਸਿਰਫ ਇੱਕੋ ਹੀ ਸੂਬਾ ਹੈਗਾ ਜਿੰਨੇ ਵੱਧ ਤੋਂ ਇੰਨਾ ਸੰਤਾਪ ਝੱਲਿਆ ਜਿਹੜਾ ਕਿਸੇ ਨੇ ਨਹੀਂ ਝੱਲਿਆ। ਸੋ ਮੈਂ ਇਹਦੇ ਨਾਲ ਹੀ ਇਜਾਜ਼ਤ ਲੈਣਾ ਤੇ ਆਸ ਕਰਦਾ ਤੇ ਤੁਹਾਡੇ ਸਾਰਿਆਂ ਦੇ ਅੱਗੇ ਝੋਲੀ ਵੀ ਅੱਡਦਾ ਕਿ ਤੁਸੀਂ ਇਸ ਵਾਰੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾ ਕੇ, ਉਹਨਾਂ ਨੂੰ ਜਰਨੈਲ ਬਣਾ ਕੇ ਆਪ ਦੀ ਆਵਾਜ਼, ਤੁਹਾਡੀ ਆਵਾਜ਼।